ਜਿੱਥੇ ਪੂਰੇ ਪੰਜਾਬ ਵਿੱਚ ਪੰਜਾਬੀਆਂ ਵੱਲੋਂ ਪ੍ਰਵਾਸੀਆਂ ਖਿਲਾਫ ਨਾਅਰੇ ਲਗਾਏ ਜਾ ਰਹੇ ਹਨ, ਉੱਥੇ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਇੱਕ ਸਰਦਾਰ ਆਟੋ ਚਾਲਕ ਅਤੇ ਇੱਕ ਪ੍ਰਵਾਸੀ ਆਟੋ ਚਾਲਕ ਵਿੱਚ ਭਾਰੀ ਹੱਥੋਂ-ਪਾਈ ਦਾ ਮਾਮਲਾ ਹੈ। ਇਸ ਘਟਨਾ ਦੀ ਤਸਵੀਰਾਂ ਵੀ ਸਾਹਮਣੇ ਆਈਆਂ। ਇਹ ਘਟਨਾ ਇੱਕ ਐਸੇ ਸਮੇਂ 'ਚ ਵਾਪਰੀਆਂ ਹਨ ਜਦ ਪੰਜਾਬ ਵਿੱਚ ਪ੍ਰਵਾਸੀਆਂ ਪ੍ਰਤੀ ਤਿੱਖਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦੇ ਬੱਚੇ ਦਾ ਕਤਲ ਕੀਤਾ ਗਿਆ ਸੀ, ਜਿਸ ਕਰਕੇ ਪੰਜਾਬੀਆਂ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਨਾਅਰੇ ਲਗਾਏ ਜਾ ਰਹੇ ਹਨ। ਸੂਬੇ ਭਰ ਵਿੱਚ ਪੰਜਾਬੀਆਂ ਵੱਲੋਂ ਪ੍ਰਵਾਸੀਆਂ ਖਿਲਾਫ ਤਿੱਖਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੁਕਤਸਰ ਸਾਹਿਬ ਵਿੱਚ ਲੜਾਈ ਤੋਂ ਬਾਅਦ ਪ੍ਰਵਾਸੀ ਆਟੋ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਇੱਕ ਹੋਰ ਆਟੋ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ। ਫਿਲਹਾਲ ਲੜਾਈ ਦੇ ਅਸਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਦੋਵੇਂ ਆਟੋ ਚਾਲਕ ਕਿਸ ਗੱਲ ਤੇ ਕੁੱਟਮਾਰ ਕਰ ਰਹੇ ਸਨ, ਉਹ ਹਾਲੇ ਮਾਮਲਾ ਜਾਂਚ ਤੇ ਹੈ। ਪੁਲਿਸ ਵੱਲੋਂ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਇਹ ਘਟਨਾ ਪੰਜਾਬ ਵਿੱਚ ਪ੍ਰਵਾਸੀ ਅਤੇ ਸਥਾਨਕ ਲੋਕਾਂ ਵਿਚਕਾਰ ਵੱਧ ਰਹੇ ਤਣਾਅ ਨੂੰ ਹੋਰ ਵਧਾ ਸਕਦਾ ਹੈ।
ਮੈਂ ਆਟੋ 'ਚ ਬੈਠਾ ਸੀ ਆਪਦੇ 'ਚ, ਦੂਸਰਾ ਮੁੰਡਾ ਆਇਆ, ਆ ਕੇ ਖੜੇ ਸਾਡੇ ਕੋਲ ਖੜ ਗਿਆ। ਇੱਕ ਮੁੰਡਾ ਹੋਰ ਬੈਠਾ ਮੇਰੇ ਨਾਲ, ਅਸੀਂ ਆਪ 'ਚ ਗੱਲਬਾਤ ਕਰੀ ਜਾਂਦੇ ਹਾਂ, ਅਸੀਂ ਗੱਲਬਾਤ ਕਰੀ ਜਾਂਦੇ ਹਾਂ, ਇੱਕ ਦੂਜੇ ਨੂੰ ਹਾਸੀ ਖੇਡੀ ਜਾਂਦੇ ਹਾਂ, ਮਜ਼ਾਕ ਕਰੀ ਜਾਂਦੇ ਹਾਂ। ਉਹ ਆ ਕੇ ਖੜ ਗਿਆ, ਆ ਕੇ ਕਹਿੰਦਾ ਕਹਿੰਦਾ ਇਹ ਗੱਲਾਂ 'ਚ ਤੇਰੀ ਕੁੜੀਆਂ ਵੀ ਹੈ, ਤੇਰੇ ਮੁੰਡਾ ਵੀ ਹੈ, ਤੇਰੀ ਭੈਣਾਂ ਵੀ ਹੈ। ਮੈਂ ਕਿਹਾ ਤੂੰ ਮੇਰੇ ਨਾਲ ਫਾਲਤੂ ਨਾ ਗੱਲ ਕਰ, ਤੂੰ ਜਾ, ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ, ਅਸੀਂ ਆਪ 'ਚ ਗੱਲ ਕਰੀ ਜੋ ਮਰਜ਼ੀ ਕਰੀ, ਤੇਰਾ ਮਲ ਮਤਲਬ ਹੀ ਹੈ ਨਹੀਂ। ਕਹਿੰਦਾ ਪੁੱਠਾ ਗਾਲਾਂ ਕੱਢਣ ਲੱਗ ਪਿਆ ਆ ਕੇ। ਮੈਂ ਕਿਹਾ ਤੂੰ ਅੱਗੇ ਵੀ ਮੈਨੂੰ ਗਾਲਾਂ ਕੱਢ ਗਿਆ ਤੂੰ। ਮੈਂ ਕਿਹਾ ਨਾ ਬੋਲ, ਚਲਾ ਜਾ। ਦੋ ਤਿੰਨ ਵਾਰੀ ਸਮਝਾਇਆ, ਦੂਜੇ ਦੁਕਾਨ ਵਾਲੇ ਕੋਲ ਖੜਾ, ਮੀਟ ਵਾਲਾ ਕੋਲੇ ਖੜਾ, ਉਹ ਸਾਹਮਣੇ ਕਹੀ ਨਾ, ਮੈਂ ਕਿਹਾ ਤੂੰ ਜਾ ਵੜ ਇੱਥੋਂ, ਵੀ ਮੇਰੇ ਨਾਲ ਫਾਲਤੂ ਗੱਲ ਨਾ ਕਰ।
ਕਿੰਨੇ ਜਣੇ ਸੀ ਉਹ, ਕੌਣ ਆਏ ਗਏ ਹੈਗੇ?
ਉਹ ਭਈਆ ਜੀ ਉਹ ਉਹ ਇਕੱਲਾ ਸੀਗਾ ਤੇ ਮੈਂ ਮੈਂ ਹੈਂਡੀਕੈਪਟ ਹਾਂ, ਉਹ ਵੀ ਆਟੋ ਚਲਾਉਂਦਾ ਜੀ।
ਹਾਂ, ਕਿੰਨੇ ਜਣੇ ਸੀ ਉਹ? ਕੀ ਕੰਮ ਕਰਦਾ ਉਹ?
ਆ ਕੇ ਮੈਂ ਉਹਨੂੰ ਕਹਿੰਦਾ ਤੂੰ ਜਾ ਵੜ ਵੀਰੇ, ਮੈਂ ਕਿਹਾ ਆਪਣੇ ਤੇਰੇ ਨਾਲ ਕੋਈ ਰੌਲਾ ਨਹੀਂ। ਕਹਿੰਦਾ ਤੂੰ ਕੀ ਕਰ ਲੇਗਾ ਮੇਰਾ? ਮੈਂ ਕਿਹਾ ਮੈਂ ਤੇਰਾ ਕਰਨਾ ਕੁਛ ਨਹੀਂ, ਤੂੰ ਜਾ ਯਾਰ, ਆਪਾਂ ਤੇਰੇ ਨਾਲ ਬਹਿਸ ਨਹੀਂ ਕਾਹਤੋਂ ਕਰਨੀ। ਕਹਿੰਦਾ ਤੂੰ ਆ ਹੁਣੇ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਤੇ ਕੀ ਹਾਲਾਤ ਕੀ ਆ ਹੁਣ? ਕਿ
ਉਹ ਮੇਰੇ ਪਹਿਲਾਂ ਇੱਟ ਮਾਰੀ ਉਹਨੇ, ਮੈਂ ਰੋਕੀ ਨਾ, ਮੈਂ ਕਿਹਾ ਤੂੰ ਮੇਰੇ ਬੱਕੀ ਨਾ ਪਾ, ਗੱਲ ਨਾ ਪੈ। ਮੈਂ ਕਿਹਾ ਵੀ ਮੁੰਡੇ ਸੱਦ ਲਾਂਗਾ, ਮੈਂ ਬੁਲਾ ਲੈਣਾ। ਕਹਿੰਦਾ ਨਹੀਂ, ਤੂੰ ਜਿਹੜਾ ਕਰਨਾ ਕਰ ਲੈ, ਬੁਲਾ ਜਿਹਨੂੰ ਬੁਲਾਣਾ, ਅਸੀਂ ਡਰਦੇ ਹਾਂ ਕਹਿੰਦਾ ਤੇਥੋਂ। ਮੈਂ ਕਿਹਾ ਡਰਨੇ ਗੱਲ, ਤੂੰ ਗਾਲਾਂ ਕੱਢਣ ਲੱਗ ਗਿਆ ਤੂੰ ਮੈਨੂੰ। ਫਿਰ ਉਹਨੇ ਵੱਟਾ ਮਾਰਿਆ, ਫਿਰ ਮੈਂ ਮੁੰਡੇ ਨੂੰ ਫੋਨ ਕਰਤਾ, ਮੁੰਡਾ ਆ ਗਿਆ, ਮੁੰਡੇ ਬੱਕੀ ਪੈ ਗਿਆ, ਮੁੰਡੇ ਸੱਟਾਂ ਮਾਰ ਕੇ ਭੱਜ ਗਿਆ, ਇੱਟਾਂ ਮਾਰਨ ਲੱਗ ਪਿਆ।
ਸਾਥੀ ਵੀ ਉਹਦੇ ਆਏ ਸੀ?
ਹਾਂਜੀ, ਨਾਲ ਸੀ ਇੱਕ ਦੋ ਜਣੇ, ਪਤਾ ਨਹੀਂ ਕੌਣ ਸੀ, ਭੱਜ ਗਏ ਉਹ ਸਾਰੇ।
ਕੋਈ ਸਾਥੀ ਵੀ ਸੀ ਨਾਲ ਉਹਦੇ?
ਇੱਕ ਦੋ ਜਣੇ ਇੱਕ ਨਾਲ ਹੋਰ ਸੀ, ਪਤਾ ਨੀ ਕੌਣ ਸੀ, ਉਹ ਫੜਦਾ ਸੀ ਮੁੰਡੇ ਨੂੰ ਭੱਜ ਭੱਜ ਕੇ, ਮੁੰਡੇ ਬੱਕੀ ਪੈਂਦਾ ਸੀ।
ਉਵੇਂ ਤੁਸੀਂ ਉਹਨੂੰ ਜਾਣਦੇ ਹੋ? ਕੀ ਨਾਮ ਕੀ ਉਹਦਾ?
ਇਹਦਾ ਨਾਂ ਸੋਨੂ ਹੈ ਜੀ, ਤੇ ਬਾਬਾ ਦੀਪ ਸਿੰਘ ਨਗਰ ਰਹਿੰਦਾ ਜੀ।
ਕਿੱਥੇ ਰਹਿੰਦਾ ਉਹ? ਪਹਿਲਾਂ ਵੀ ਤੁਹਾਡੇ ਨਾਲ ਆਇਆ ਕਿ ਪਹਿਲਾਂ ਵੀ ਤੁਹਾਡੇ ਨਾਲ ਝਗੜਾ?
ਪਹਿਲਾਂ ਵੀ ਕਦੇ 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 ਬੋਲਿਆ ਸੀ ਮੇਰੇ ਨਾਲ, ਪਰ ਉਹ ਬਹੁਤ ਚਿਰ ਹੋ ਗਿਆ, ਪਰ ਆਪਣਾ ਕਦੇ ਮੇਰੇ ਪਿਓ ਨੂੰ ਸਮਝਾਤਾ ਸੀ ਉਹਦੇ ਨੂੰ, ਕਹਿੰਦਾ ਤੂੰ ਨਾ ਬੁਲਾ ਇਹਨੂੰ। ਅੱਜ ਫੇਰ ਆ ਕੇ ਗੱਲ ਪੈ ਗਿਆ ਮੇਰੇ ਬਿਨਾਂ ਗੱਲ ਤੋਂ।
ਤੁਸੀਂ ਅਹ, ਜਿਵੇਂ ਹੁਣੇ ਮੌਕੇ ਦੀ ਗੱਲਬਾਤ ਆ ਤੇ ਪੁਲਿਸ ਨੂੰ ਅਹ, ਕੀਤੀ ਇਤਲਾਹ?
ਹਾਂਜੀ ਹਾਂਜੀ, ਹੁਣ ਕਰਦੇ ਜਾ ਕੇ ਐਪਲੀਕੇਸ਼ਨ ਦੇਣ ਲੱਗੇ ਹਾਂ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਹੈ ਜੀ।
ਕੀ ਕਹਿੰਦੇ ਜੀ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਜਿਵੇਂ ਕਹੋਗੇ ਕਾਰਵਾਈ ਕਰ ਦਿੰਦੇ ਹਾਂ।
ਇਹ ਘਟਨਾ ਇਸੇ ਜਗ੍ਹਾ ਦੀ ਆ, ਦਾਨੇ ਵਾਲਾ ਚੌਂਕ ਜੀ।
ਤੇ ਹਾਂਜੀ, ਇਸੇ ਘੜ ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ। ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ।
ਵੀ ਹੁਣ ਕੱਢ ਕੇ ਦਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਕੀ ਮਸਲਾ ਕੀ ਜੀ ਸਰ?
ਤੁਹਾਡੇ ਜਿਹੜੇ ਫਾਦਰ ਹੈ, ਉਹ ਹੈਂਡੀਕੈਪਟ ਹੈਗੇ, ਆਟੋ ਵੀ ਚਲਾਉਂਦੇ ਸੀ?
ਹਾਂਜੀ, ਆਟੋ ਵੀ ਚਲਾਉਂਦੇ ਸੀਗੇ ਜੀ। ਤੇ ਆਟੋ ਚਲਾ ਕੇ ਆਪਦਾ ਰੋਜੀ ਰੋਟੀ ਸਾਡੀ ਪੂਰੀ ਕਰਦੇ ਸੀ ਸਾਰਿਆਂ ਦੀ। ਤੇ ਵੇਖ ਸਕਦੇ ਹੋ ਤੁਸੀਂ ਵੀ ਕੀ ਹਾਲਤ ਆ ਇਹਨਾਂ ਬਈਆਂ ਦੀ, ਕੀ ਕਰਤੂਤਾਂ ਚੱਲ ਰਹੀਆਂ। ਅੱਗੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਇਹਨਾਂ ਦੀ ਘ- ਘਟਨਾਵਾਂ ਤੇ ਹੁਣ ਵੀ ਅੱਜ ਵੀ।
ਕੀ ਮੌਕੇ ਤੇ ਕੀ ਸਥਿਤੀ ਹੈ? ਪੁਲਿਸ ਪਹੁੰਚੀ ਹੈ ਤੇ ਤੁਹਾਡੇ ਕੋਲ ਗੱਲ
ਪੁਲਿਸ ਵਗੈਰਾ ਪਹੁੰਚ ਚੁੱਕੀ ਹੈ ਸਾਰੀ ਮੌਕੇ ਤੇ, ਤੇ ਉਹ ਮੁੰਡਾ ਫਰਾਰ ਹੈ ਹੁਣ ਫਿਲਹਾਲ, ਭੱਜ ਚੁੱਕਿਆ।
ਤੇ ਤੁਹਾਨੂੰ ਮਾਮਲਾ ਪਤਾ ਲੱਗਿਆ ਕੀ ਸੀ? ਤੁਹਾਡੇ ਤੁਹਾਨੂੰ ਉਹਨੇ ਦੱਸੀ ਗੱਲਬਾਤ, ਕੋਈ ਗੱਲਬਾਤ ਸਮਝਣ ਦੀ ਕੋਸ਼ਿਸ਼ ਕੀਤੀ
ਮਾਮਲਾ
ਮਾਮਲਾ ਕੋਈ ਸਵਾਰੀ
ਮੈਂ ਸਮਝਣ ਦੀ ਨਹੀਂ ਸਮਝਣ ਦੀ ਕੀਤੀ ਸੀ।
ਜਾਂ ਨਹੀਂ? ਸਿੱਧਾ ਲੜਾਈ ਤੇ ਹੋ ਗਏ?
ਮੈਂ ਉਹਨੂੰ ਪੁੱਛਿਆ ਸੀਗਾ ਵੀ ਕਿਉਂ ਗਾਲ ਕੱਢੀ ਸੀਗੀ, ਕਿਵੇਂ।
ਸਵਾਰੀ ਚੱਕਣ ਦਾ ਮਾਮਲਾ ਕੋਈ?
ਨਹੀਂ ਨਹੀਂ, ਬੈਠੇ ਗੱਲ ਪੈ
ਨਹੀਂ, ਸਵਾਰੀ ਚੱਕਣ ਦਾ ਮਾਮਲਾ ਨਹੀਂ ਸੀਗਾ ਇਹ, ਅਸੀਂ ਬੈਠਿਆਂ ਗੱਲ ਆ ਕੇ ਪਿਆ ਇਹਨਾਂ ਦੇ।
ਪੁਰਾਣੀ ਰੰਜਿਸ਼ ਸੀ।
ਇਹ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸੀ, ਇਹ ਯਾਰ ਬੇਲੀ ਆ, ਆਪਸ 'ਚ ਗੱਲਬਾਤ ਕਰ ਰਹੇ ਸੀ। ਇਹਨਾਂ ਨੇ ਮੈਨੂੰ ਪਾਪਾ ਜੀ ਨੇ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਗੱਲ ਪਹਿਲਾਂ ਪੈ ਚੁੱਕਿਆ ਤੇ ਇਹ ਮੈਨੂੰ ਬੁਲਾਣਾ ਛੱਡਿਆ ਹੋਇਆ ਤੇ ਮੈਂ ਵੀ ਇੱਕੋ ਮੈਂ ਨਹੀਂ ਬੁਲਾ ਰਿਹਾ ਸੀ। ਤੇ ਫਿਰ ਮੁੜ ਕੇ ਹੁਣ ਫਿਰ ਦੂਜੀ ਵਾਰੀ ਘਟਨਾ ਵਾਪਰੀ ਆ ਇਹ।
ਇੱਥੇ ਸਾਨੂੰ ਇੱਕ ਪੀਸੀਆਰ ਤੇ ਅਸੀਂ ਮੁਲਾਜ਼ਮ ਹੈ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਲੜਾਈ ਹੋਈ ਹੈ ਤੇ ਇੱਕ ਹੈਂਡੀਕੈਪਟ ਬੰਦੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਅਸੀਂ ਹਸਪਤਾਲ ਭੇਜਤਾ ਤੇ ਆਟੋ ਆ ਜਿਹੜਾ ਇਹਨੂੰ ਸਿਟੀ ਛੱਡ ਦਿਆਂਗੇ।
ਆਟੋ ਵਾਲਾ ਚਾਲਕ ਜਿਹੜਾ ਦੂਸਰਾ ਸੀਗਾ ਉਹ?
ਹਾਂ, ਉਹ ਉਹ ਭੱਜ ਗਿਆ ਸੀ ਮੌਕੇ ਤੋਂ, ਅਸੀਂ ਥੋੜਾ ਲੇਟ ਹੋ ਗਏ, ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਇਹਨੂੰ ਆਟੋ ਨੂੰ ਸਿ- ਸਿਟੀ 'ਚ ਬੰਦ ਕਰ ਦਿਆਂਗੇ, ਜਿਹੜੀ ਕਾਰਵਾਈ ਆ ਸਿਟੀ ਵਾਲੇ ਕਰਨਗੇ ਕੋਈ।